ਜਗ੍ਹਾ ਤੋਂ ਪੁੱਛਿਆ ਤਾਂ ਜਦੋਂ ਵਿਸ਼ਵਾਸ ਨਾਲ ਰੱਬ ਦੇ ਦਾਸ ਕੋਲੋਂ ਪ੍ਰਾਰਥਨਾ ਕਰਵਾ ਕੇ ਗਏ ਤਾਂ ਅੱਖ ਸਹੀ ਸਲਾਮਤ ਬਣ ਗਈ। ਸਾਰੀ ਮਹਿਮਾ ਯਿਸੂ ਦੇ ਨਾਮ ਨੂੰ ਮਿਲੇ।
ਤਾਰੀਫ ਕਰੋ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੀ। ਸੋ ਜਦੋਂ ਤੁਸੀਂ ਦੋ ਤਿੰਨ ਜਗ੍ਹਾ ਤੋਂ ਪੁੱਛਿਆ ਸੀਗਾ ਅੱਖਾਂ ਦੇ ਲਈ, ਉਹਨਾਂ ਨੇ ਕੀ ਬੋਲਿਆ ਸੀ ਤੁਹਾਨੂੰ?
ਮੈਨੂੰ ਕਹਿੰਦੇ ਸੀ ਵੀ ਤੇਰੀ ਪਿੱਛੋਂ ਲਾਈਟ ਘਟ ਗਈ ਏ ਤੇ ਵੀ ਅੱਖ ਨਹੀਂ ਤੇਰੀ ਬਣਨੀ।
ਅੱਛਾ ਜੀ।
ਪਹਿਲਾਂ ਮੈਂ ਫਾਜ਼ਿਲਕੇ ਗਈ ਤੇ ਫਾਜ਼ਿਲਕੇ ਵਾਲੇ ਨੇ ਵੀ ਕਿਹਾ ਆਪਣੇ ਸ਼ਰਮੇ ਡਾਕਟਰ ਨੇ। ਫਿਰ ਮੈਂ ਗਈ ਆਪਣੇ ਕੀ ਦੂਜਾ ਜਿੱਥੇ ਹੱਡੀਆਂ ਹੁੱਡੀਆਂ ਟੁੱਟਦੀਆਂ ਲੈ ਜਾਂਦੇ ਨੇ,
ਹਾਂਜੀ ਹਾਂਜੀ
ਮੁਕਤਸਰ। ਮੁਕਤਸਰ ਵਾਲੇ ਨੇ ਆਖਿਆ ਵੀ ਤੇਰੇ ਲੈਂਚ ਖਰਾਬ ਹੋ ਗਏ ਨੇ ਤੇ ਵੀ ਇਹ ਨਹੀਂ ਅੱਖ ਤੇਰੀ ਬਣ ਸਕਦੀ। ਫਿਰ ਮੈਂ ਗਈ ਆ ਗੰਗਾ ਨਗਰ, ਗੰਗਾ ਨਗਰ ਵਾਲਿਆਂ ਨੇ ਭੇਜ ਦਿੱਤਾ ਪਿਛਾਂ ਨੂੰ। ਫਿਰੋਜ਼ਪੁਰ ਗਈ, ਫਿਰੋਜ਼ਪੁਰ ਵਾਲਿਆਂ ਨੇ ਭੇਜ ਦਿੱਤਾ ਪਿਛਾਂ ਨੂੰ। ਉੱਥੇ ਗਈ ਆਪਣੇ ਦੂਜੇ ਕੀ ਗੁਰੂ ਸਾਹਿਬ ਨੇ ਕਿਹਾ ਵੀ ਇਹ ਅੱਖ ਨਹੀਂ ਬੀਬੀ ਤੇਰੀ ਬਣਨੀ ਤੇ ਦੂਸਰੀ ਬਣਵਾ ਲੈ ਤੂੰ, ਇਹਦੇ ਤੋਂ ਰਹਿ ਜਾਣੀ। ਮੈਂ ਕਿਹਾ ਚੱਲ ਇਹਦੇ ਚ ਪਾ ਦੇ ਲੈਂਚ ਵੀ ਇਹਦਾ ਅਸੀਂ ਰਹਿ ਜਾਵਾਂ। ਮੈਂ ਦੋ ਸਾਲ ਤਿੰਨ ਐਵੇਂ ਲਈ ਫਿਰੀ ਹਾਂ। ਫਿਰ ਮੈਂ ਪ੍ਰਾਰਥਨਾ ਦੁਆਵਾਂ ਕਰਵਾਉਂਦੀ ਰਹੀ ਤੇ ਹੁਣ ਮੈਂ ਗਈ ਹਾਂ ਜੈਤੋ, ਤੇ ਜੈਤੋ ਵਾਲਿਆਂ ਕਿਹਾ ਵੀ ਬੀਬੀ ਤੇਰੀ ਅੱਖ ਬਣ ਜਾਂਦੀ, ਜਿੰਨੀ ਨਿਗਾਹ ਹੋਈ ਨਾ ਤੇਰੀ ਉਨੀ ਨਿਗਾਹ ਆ ਜਾਵੇਗੀ ਪਰਦੇ ਵਿੱਚ। ਤੇ ਮੈਨੂੰ ਆਪਦੀਆਂ ਨਾ ਦੋ ਐਂ ਦੋ ਉਂਗਲਾਂ ਨਹੀਂ ਦਿਸਦੀਆਂ ਸੀ ਨੇੜੇ, ਤੇ ਹੁਣ ਇਸ ਟਾਈਮ ਵੀ ਮੈਨੂੰ ਸਾਰੀ ਸੰਗਤ ਦਿਸਦੀ ਪਿਆ ਵੇ, ਅੱਖ ਮੀਟ ਕੇ ਸਾਰਾ ਕੁਛ ਹੀ ਦਿਸਦਾ ਪਿਆ ਹੈ। ਮੈਂ
ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯੀਸ਼ੂ ਮਸੀਹ ਦੇ ਲਈ, ਜ਼ੋਰ ਦੀ, ਜ਼ੋਰ ਦੀ। ਸੋ ਦੱਸ ਰਹੇ ਨੇ ਕਾਫੀ ਹਸਪੀਟਲਾਂ ਦੇ ਵਿੱਚ ਗਏ, ਉਹਨਾਂ ਨੇ ਕਿਹਾ ਕਿ ਬੀਬੀ ਜੀ ਤੁਹਾਡੀ ਅੱਖ ਬਣ ਹੀ ਨਹੀਂ ਸਕਦੀ ਕਿਉਂਕਿ ਇਹਦੀ ਲਾਈਟ ਨਹੀਂ ਹੈ, ਬੈਕ ਦੀ ਲਾਈਟ ਨਹੀਂ ਹੈ।
ਹਾਂ।
ਲੇਕਿਨ ਜਦੋਂ ਇਹਨਾਂ ਨੇ ਪ੍ਰੇਅਰ ਵਗੈਰਾ ਕਰਾਈਆਂ, ਜਦੋਂ ਇਹਨਾਂ ਦੇ ਲਈ ਪ੍ਰਾਰਥਨਾ ਹੋਈਆਂ, ਪ੍ਰਾਰਥਨਾ ਹੋਣ ਤੋਂ ਬਾਅਦ ਇਹ ਦੱਸ ਰਹੇ ਨੇ ਕਿ ਜਦੋਂ ਇਹਨਾਂ ਨੇ ਆਪਰੇਸ਼ਨ ਦੇ ਲਈ ਗਏ, ਅੱਖ ਦਿਖਾਈ ਔਰ ਡਾਕਟਰਾਂ ਨੇ ਦੇਖਿਆ, ਜਿਹੜੇ ਡਾਕਟਰ ਕਹਿ ਰਹੇ ਸੀਗੇ ਕਿ ਅੱਖ ਚੱਲ ਨਹੀਂ ਸਕਦੀ, ਬਣ ਨਹੀਂ ਸਕਦੀ, ਅੱਜ ਬਿਲਕੁਲ ਸਹੀ ਸਲਾਮਤ ਅੱਖ ਬਣੀ ਹੈ ਔਰ ਇਹਨਾਂ ਨੂੰ ਸਹੀ ਨਜ਼ਰ ਆ ਰਿਹਾ ਹੈ, ਪੂਰੀ ਤਰ੍ਹਾਂ ਬਲੈਸਡ ਨੇ। ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ।
ਆਮੀਨ।
ਹੁਣ ਠੀਕ ਹੋ ਪੂਰੀ ਤਰ੍ਹਾਂ?